ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ ਸੀਗਾ, ਮੇਰਾ ਪਿਛਲੇ ਬਲੌਗ 'ਚ ਮੈਂ ਦੱਸਿਆ ਸੀ ਤੁਹਾਨੂੰ ਸਾਰਿਆਂ ਨੂੰ ਕਿ ਮੇਰਾ ਸਕੰਜਾ ਨਿਕਲ ਗਿਆ ਸੀਗਾ ਨਾ, ਤੇ ਹੁਣ ਠੀਕ ਆ, ਟਾਂਕੇ ਲੱਗੇ ਆ, ਬਟ ਹਲੇ ਆਪਾਂ ਖੜੇ ਹੋਣਾ ਸ਼ੁਰੂ ਨਹੀਂ ਕੀਤਾ ਹੈਗਾ। ਇਹ ਅੱਜ ਮਾੜਾ ਜਿਹਾ ਹੋਇਆ ਸੀਗਾ, ਪਰ ਹਲੇ ਸਹੀ ਜਿਹਾ ਨਹੀਂ ਹੈਗਾ, ਕਿਉਂਕਿ ਟਾਂਕੇ ਲੱਗੇ ਖਿੱਚ ਜਿਹੀ ਪੈਂਦੀ ਹੈ ਨਾ ਥੋੜ੍ਹੀ ਜਿਹੀ ਪੱਟ ਨੂੰ। ਤੇ ਹੋਵਾਂਗੇ ਦੋ ਦੋ ਚਾਰ ਦਿਨ ਤੱਕ ਜਾਂ ਦੇਖਦੇ ਆ। ਬਾਕੀ ਹਲੇ ਡਾਕਟਰ ਕੋਲ ਜਾਣਾ ਆ, ਬਾਕੀ ਡਾਕਟਰ ਕੀ ਕਹਿੰਦਾ ਆ ਉਹ ਅੱਗੇ ਪਤਾ ਲੱਗੂਗਾ। ਤੇ ਫਿਲਹਾਲ ਬੈਠਾ ਸੀਗਾ ਮੈਂ, ਚਾਹ ਪਾਣੀ ਪੀ ਕੇ ਹਟਿਆ ਸੀਗਾ। ਮੇਰਾ ਅੱਜ ਮਨ ਕੀਤਾ ਵੀ ਕੁਛ ਨਾ ਆਪਣੀਆਂ ਪੁਰਾਣੀਆਂ ਯਾਦਾਂ ਕੱਢ ਕੇ ਉਹਨੂੰ ਦੇਖਿਆ ਜਾਵੇ। ਤੇ ਉਹੀ ਹੈ ਨਾ ਬਈ ਉਹ ਦਿਨ ਤਾਂ ਵਾਪਸ ਨਹੀਂ ਆ ਸਕਦੇ, ਤੇ ਪਰ ਇੱਦਾਂ ਆ ਵੀ ਉਹ ਆਪਾਂ ਪਲਾਂ ਨੂੰ ਜੀ ਸਕਦੇ ਹਾਂ ਦੁਬਾਰਾ ਦੇਖ ਕੇ। ਮੈਂ ਆਪਣੀ ਭੈਣ ਨੂੰ ਕਿਹਾ, ਮੈਂ ਕਿਹਾ ਉੱਧਰੋਂ ਕੱਢ ਕੇ ਲੈ ਕੇ ਆ ਬਈ ਫੋਟੋਆਂ ਵਗੈਰਾ ਪੁਰਾਣੀਆਂ ਕੱਢ ਕੇ ਲੈ ਕੇ ਆ ਨਾ, ਛੋਟੀਆਂ ਛੋਟੀਆਂ ਪੁਰਾਣੀਆਂ ਐਲਬਮਾਂ ਵਗੈਰਾ ਸੀਗੀਆਂ, ਤੇ ਆਪਾਂ ਦੇਖਦੇ ਹਾਂ, ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ। ਦੇਖਿਓ ਵੀ ਸਟਾਰਟਿੰਗ ਤੋਂ ਬਚਪਨ 'ਚ ਕਿੱਦਾਂ ਹੁੰਦਾ ਸੀਗਾ, ਕਿੱਦਾਂ ਦਾ ਸੀਗਾ ਨਾ। ਮੈਂ ਵੀ ਨਾਲੇ ਦੁਬਾਰਾ ਤੁਹਾਡੇ ਵੀ ਨਾਲੇ ਵੀਡੀਓ ਬਣ ਜੂਗੀ, ਨਾਲੇ ਮੈਂ ਵੀ ਦੇਖ ਲੂੰਗਾ। ਤੇ ਦੇਖਦੇ ਹਾਂ ਵੀ ਕਿੱਦਾਂ ਵੀ ਆ ਹੁਣ ਤੱਕ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਨਾ ਸਾਰਾ ਬਈ। ਚਲੋ ਦਿਖਾਉਂਦੇ ਆ ਤੁਹਾਨੂੰ ਅੱਜ ਦਾ ਬਚਪਨ ਦਿਖਾਉਂਦੇ ਆ ਅੱਜ ਆਪਣਾ। ਓਕੇ। ਹਾਂਜੀ, ਤਾਂ ਭੈਣ ਮੇਰੀ ਲੈ ਆਈ ਹੈ ਜਾ ਕੇ ਐਲਬਮ ਉਧਰੋਂ, ਤੇ ਆਹ ਪਈਆਂ ਸਾਰੀਆਂ ਫੋਟੋਆਂ, ਆਪਾਂ ਦੇਖਦੇ ਹਾਂ। ਇੱਥੇ ਕੋਲ ਜਾ ਲੈ ਆ ਮੇਰੇ, ਇੱਥੇ ਰੱਖ ਲਾ, ਇੱਧਰ ਲੈ, ਇੱਧਰ ਇੱਥੇ ਰੱਖ ਦੇ ਮੇਰੇ ਕੋਲ, ਇੱਥੇ ਰੱਖ ਲਾ ਸਾਰੀਆਂ, ਕੱਢ ਲਾ। ਆਹ ਦੇਖੋ ਮੇਰੀ ਬਚਪਨ ਦੀ ਫੋਟੋ ਦੇਖੋ ਜੀ, ਇੱਦਾਂ ਦਾ ਹੁੰਦਾ ਸੀਗਾ। ਮੈਂ ਕਿੰਨਾ ਕਿਊਟ ਜਿਹਾ ਸੀ ਉਹਦਾ, ਤੇ ਇੱਦਾਂ ਲੰਮਾ ਪਿਆ ਆ। ਪੁਰਾਣੀਆਂ ਫੋਟੋਆਂ ਨਾ, ਉਦੋਂ ਕਿਹੜਾ ਵੀ ਇੰਨੇ ਕੈਮਰੇ ਕੁਮਰੇ ਹੁੰਦੇ ਸੀਗੇ ਨਾ, ਤਾਂ ਕਰਕੇ ਵੀ ਇੱਦਾਂ ਦੀਆਂ ਫੋਟੋਆਂ ਜਿੱਦਾਂ ਦੀਆਂ ਖਿੱਚੀਆਂ ਮਾੜੀਆਂ ਮੋਟੀਆਂ ਯਾਦਗਾਰਾਂ ਹੈਗੀਆਂ, ਤੇ ਰੱਖਦੇ ਸਾਈਡ ਨੂੰ, ਤਾਂ ਹੋਰ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ, ਆਇਆ ਮੰਮੀ ਡੈਡੀ ਨਾਲ ਆ ਮੈਂ ਖੜ੍ਹਾ ਆ। ਤੇ ਹੋਰ ਆਪਾਂ ਦੇਖਦੇ ਹਾਂ। ਲਓ, ਉਹ ਤੋਂ ਬਾਅਦ ਥੋੜ੍ਹਾ ਜਿਹਾ ਵੱਡਾ ਹੋ ਗਿਆ ਜਦੋਂ, ਉਦੋਂ ਦੀ ਆ ਮੈਂ ਖੜ੍ਹਾ ਨਾਲ ਆ। ਮੇਰੀ ਵੱਡੀ ਭੈਣ ਆ, ਤੇ ਨਾਲ ਮੈਂ ਬੈਠਾ ਆ, ਚਿੱਟੇ ਕੱਪੜੇ ਪਾਏ ਆ। ਦੇਖੋ ਕਿੱਦਾਂ ਇੱਦਾਂ ਦੀਆਂ ਯਾਦ ਕਰੋ, ਉਦੋਂ ਕਿਹੜਾ ਇੱਦਾਂ ਦੇ ਕੱਪੜੇ ਕੁਪੜੇ ਹੁੰਦੇ ਹੀ ਆ, ਮੰਮੀ ਹੋਣੀ ਆ। ਲਓ ਆ ਵੀ ਆ ਗਈ। ਆ ਡੈਡੀ ਹੁਣੀ ਬੈਠੇ ਆ, ਬਾਹਰੋਂ ਆਏ ਹੁੰਦੇ ਸੀਗੇ ਨਾ ਉਦੋਂ, ਕੋਟ ਪੈਂਟ ਲੈ ਕੇ ਆਏ ਸੀ ਡੈਡੀ। ਆ ਕੋਟ ਪੈਂਟ ਪਾ ਕੇ ਡੈਡੀ ਦੇ ਨਾਲ ਮੈਂ ਬੈਠਾ ਹੋਇਆ। ਦੇਖੋ ਕਿੱਦਾਂ ਕਿੱਦਾਂ ਦਾ ਟਾਈਮ ਆਉਂਦਾ ਨਾ ਬੰਦੇ 'ਤੇ ਬਈ। ਆਹ ਤਾਇਆ ਹੁੰਦਾ ਜੀ ਮੇਰਾ, ਮੁੱਕ ਗਿਆ ਤਾਇਆ ਹੁਣ। ਤੇ ਬਸ ਇਹ ਇੱਕ ਬੰਦਾ ਤਾਂ ਰਹਿੰਦਾ ਨਹੀਂ ਹੈਗਾ, ਬਸ ਇੱਕ ਯਾਦਗਾਰ ਰਹਿ ਨਹੀਂ ਇੱਥੇ। ਆਹ ਹੁੰਦੀ ਸੀ ਸਾਡੀ ਬਹੁਤ ਪੁਰਾਣੀ ਮੱਝ ਹੁੰਦੀ ਸੀ, ਬਹੁਤ ਦੁੱਧ ਹੁੰਦਾ ਸੀ ਇਹਦਾ, ਤੇ ਬਹੁਤ ਪਿਆਰੀ ਮੱਝ ਸੀਗੀ, ਬਹੁਤ ਇਹ ਕਰ ਲੈਂਦੀ ਹੁੰਦੀ ਸੀਗੀ। ਆ ਮੈਂ ਖੜ੍ਹਾ ਆ ਕੋਲ, ਦੇਖੋ।
ਇਹਦਾ ਨਾਮ ਰਾਣੀ ਸੀ।
ਰਾਣੀ ਨਾ ਰਾਣੀ ਇਹਦਾ ਨਾਂ ਰੱਖਿਆ ਸੀਗਾ ਆਪਾਂ ਰਾਣੀ।
ਆਹ ਦੇ ਆਹ ਡੈਡੀ ਹੁਣੀ ਆ, ਤਾਇਆ ਵੀ, ਤਾਇਆ ਹੁਣ ਥੋੜ੍ਹੇ ਕੁ ਚਾਰ ਪੰਜ ਮਹੀਨੇ ਹੋ ਗਏ ਮੁੱਕ ਗਿਆ ਮੇਰਾ। ਬਹੁਤ ਜ਼ਿਆਦਾ ਤਾਏ ਦੇ ਨਾਲ ਵੀ ਆਪਣਾ ਪਿਆਰ ਸੀਗਾ, ਤਾਇਆ ਵੀ ਬਹੁਤ ਕਰਦਾ ਸੀਗਾ। ਅਤੇ ਆਹ ਮੈਂ ਬੈਠਾ ਨਾਲ, ਦੇਖੋ ਕਿੱਦਾਂ ਦਾ ਹੁੰਦਾ ਸੀਗਾ, ਜਲੂਸ ਜਿਹਾ ਨਿਕਲਿਆ। ਅਤੇ ਆਹ ਭੈਣਾਂ ਆ ਦੋ ਹੀ ਸਕੂਲ ਟਾਈਮ ਦੀਆਂ ਉਹਨਾਂ ਦੀਆਂ। ਲਓ ਆਹ ਦੇਖੋ ਡੈਡੀ ਉਹਨਾਂ ਦੇ ਨਾਲ, ਮੰਮੀ ਡੈਡੀ। ਇਹ ਵਧੀਆ ਮੈਂ ਕਹਿੰਦਾ ਤਾਂ ਵੀ ਸੰਭਾਲ ਕੇ ਰੱਖੀਆਂ ਆ ਘਰਦਿਆਂ ਨੇ। ਆਹ ਮਾਮੀ ਹੁਣੀ ਆ ਅਤੇ ਇਹਨਾਂ ਦੇ ਆਹ ਪਤਾ ਨਹੀਂ ਕਿਹੜੇ ਫੰਕਸ਼ਨ ਦੀ ਆ, ਹੁਣ ਆਪਾਂ ਨੂੰ ਮੈਨੂੰ ਇਹ ਪਤਾ ਨਹੀਂ ਹੈਗਾ। ਲੈ ਮੰਮੀ ਹੁਣੀ ਦੇਖ ਲਓ। ਆਹ ਲੈ ਤਾਏ ਦੇ ਨਾਲ ਆ ਗਈ ਇੱਕ ਹੋਰ ਫੋਟੋ, ਬੜੀਆਂ ਯਾਦ ਕਰਾਂ ਮੈਂ ਤਾਂ, ਮੈਨੂੰ ਤਾਂ ਚੇਤਾ ਹੀ ਨਹੀਂ ਸੀ ਇਹ ਵੀ ਫੋਟੋਆਂ ਸਾਰੀਆਂ ਹੈਗੀਆਂ ਇੰਨੀਆਂ। ਆਹ ਰਾਣੀ ਫੇਰ ਆ ਗਈ ਮੱਝ ਆਪਣੀ, ਆਹ ਤਾਇਆ ਆਪਣਾ। ਅਤੇ ਆਹ ਲਓ ਬਹੁਤ ਫੋਟੋਆਂ ਇਹਨਾਂ, ਇਹ ਤਾਂ ਫੋਟੋਆਂ ਕਰਾਉਂਦੀ ਬਹੁਤ ਸੀ ਇਹ ਖਿੱਚੀਆਂ। ਖਰਾ ਤਾਇਆ, ਬੜਾ ਤਾਇਆ ਹੁੰਦਾ ਸੀ, ਕੈਮਰਾ ਲੈ ਕੇ ਆਉਂਦਾ ਉਦੋਂ ਬਾਹਰੋਂ, ਉਦੋਂ ਵੀ ਫੋਨ 'ਚ ਹੀ ਆ। ਆਹ ਪਾਪਾ ਆ, ਪਾਪੇ ਹੁਣੀ ਜਿਹੜੇ ਹੁਣ ਤੁਸੀਂ ਦੇਖਦੇ ਆ ਬਹੁਤ ਸਿਆਣੇ ਹੋਏ ਆ ਨਾ। ਅਤੇ ਆਹ ਦੇਖੋ ਉਸ ਟਾਈਮ ਦੀ ਉਦੋਂ ਵੀ ਧੋਤੀ ਲਾਉਂਦਾ ਹੁੰਦਾ ਸੀ ਪਾਪਾ। ਅਤੇ ਆਹ ਮੇਰਾ ਤਾਏ ਦਾ ਮੁੰਡਾ ਆ, ਇਹ ਮੁੱਕ ਗਿਆ, ਇਹਨੂੰ ਵੀ ਕਾਫੀ ਟਾਈਮ ਹੋ ਗਿਆ ਹੁਣ, ਚਾਰ ਪੰਜ ਛੇ ਸਾਲ ਹੋ ਗਏ ਹੋਣੇ ਮੈਨੂੰ ਲੱਗਦਾ। ਅਤੇ ਆਹ ਮੈਂ ਬੈਠਾ ਆ, ਡੈਡੀ ਹੁਣੀ ਆ ਬਾਹਰਲੀ ਆ ਬਹਰੀਨ 'ਚ ਉਦੋਂ ਪਹਿਲੀ ਵਾਰ ਜੋ ਗਏ ਸੀਗੇ, ਅੱਜ ਤੋਂ ਪੈਂਤੀ ਚਾਲੀ ਕੁ ਸਾਲ ਪਹਿਲਾਂ ਦੀ ਹੈ। ਚਲੋ ਆਹ ਤਾਂ ਹੋ ਗਈਆਂ ਮੰਮੀ ਆ। ਆਹ ਫਿਰ ਹੁਣ ਦਿਖਾਉਂਦੇ ਆ ਤੁਹਾਨੂੰ ਬਾਹਰ ਦੀ। ਆਹ ਦੇਖੋ ਆਹ ਮੁੰਡਾ ਆਪਣਾ, ਆਹ ਵੀ ਆ ਪਿੰਡ ਆਹ ਸਾਬੀ ਆ, ਨਾਲ ਆਪਣਾ ਪੜ੍ਹਦਾ ਲਾਗੇ ਘਰ ਆ। ਅਤੇ ਆਹ ਹਰਜੀਤ ਮੁੰਡਾ ਆ ਆਪਣਾ ਵੀ ਕਲਾਸ ਫੈਲੋ, ਦੋਨੇ ਕਲਾਸ ਫੈਲੋ ਆ।
ਹਰਜੀਤ।
ਆਹ ਆਪਣਾ ਬੜਾ ਤੇ ਪਿਆਰ ਇਹਨਾਂ ਦੇ ਨਾਲ। ਅਤੇ ਆਹ ਇਹ ਮੈਨੂੰ ਮੈਂ ਦਾ ਹੋਣਾ ਆ ਹੀ ਛੇਵੀਂ ਕੁ ਦੀ ਹੋਊਗੀ ਮੇਰੇ ਹਿਸਾਬ ਨਾਲ।
ਕਿਹੜੀ ਕਲਾਸ ਦੀ ਹੈ ਇਹ ਵਾਲੀ?
ਆਹ ਦੇਖੋ ਮੇਰਾ ਕੀ ਹਾਲ ਆ।
ਕੀ ਕਰਦੇ ਸੀ ਇੱਥੇ ਤੁਸੀਂ ਇਹ?
ਇਹ ਸਕੈਟ ਕਰਦੇ ਆ, ਇਹ ਸਕੈਟ ਨਾ ਇਹ ਸਕੂਲੇ ਫੰਕਸ਼ਨ ਸੀਗਾ, ਪਾਰਟੀ ਜਿਹੀ ਰੱਖੀ ਰੱਖਦੇ ਹੁੰਦੇ ਨਾ, ਫੇਅਰਵੈੱਲ ਪਾਰਟੀ ਕਹਿੰਦੇ ਉਹਨੂੰ ਬਾ ਉਹ ਸਾਲ ਬਾਅਦ, ਅਤੇ ਉਹ ਸੀਗੀ ਉਦੋਂ, ਉਦੋਂ ਦੀ ਫੋਟੋ।
ਹੂੰ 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 ਹਾਂ।
ਇਹ ਸਕੈਟ ਕਰਦੇ ਆ, ਮੈਕ ਮੂਕ ਫੜਦੇ ਆ ਇੱਕ ਦੂਜੇ ਨਾਲ। ਕਿਤੇ ਕੱਪੜੇ ਕੁਪੜਿਆਂ ਨਾਲ ਕਿਸੇ ਚੀਜ਼ ਦਾ ਢੰਗ ਹੈ ਹੀ ਨਹੀਂ ਸੀਗਾ ਵੀ ਕੀ ਪਾਉਣਾ, ਕਿੱਦਾਂ ਕਰਨਾ ਕਰਨਾ। ਆਹ ਆਪਣੇ ਇੱਥੇ ਲਾਗੇ ਹੀ ਆ ਘਰ ਮੁੰਡਾ, ਅਤੇ ਬੜਾ ਇਹ ਵੀ ਉਦੋਂ ਦੀਆਂ ਯਾਦਗਾਰਾਂ ਦੱਸ। ਲੈ ਪਾਪੇ ਦੇ ਨਾਲ ਆਹ ਦੇਖੋ ਬੈਠਾ ਆ।
ਆਹ ਹੁਣ ਹੁਣ ਦੀ ਹੈ ਇਹ ਤਾਂ ਫੋਟੋ ਨਾ, ਜਦੋਂ ਵਿਆਹ ਹੋਇਆ ਸੀ ਵੱਡੀ ਭੈਣ ਦਾ, ਲਾਮਾ ਡੈਮ ਦੀ ਆ, ਲਾਮਾ ਵੇਲੇ ਦੀ ਆ, ਗੁਰਦੁਆਰੇ ਅੰਦਰ ਦੀ। ਇਹਦਾ ਹੁਣ ਦੀ ਯਾਦਗਾਰ ਆ। ਆਹ ਦੇਖੋ ਇੱਕ ਆਹ ਮੁੰਡਾ ਆਪਣਾ ਜਿਗਰੀ ਯਾਰ, ਭਰਾ ਹੀ ਕਹਿ ਲੈਂਦੇ, ਯਾਰ ਵੀ ਕਾਹਦਾ, ਭਰਾ ਹੀ ਆ। ਤੇ ਹੁਣ ਪੰਕਜ ਆ, ਪੰਕੀ ਇਹਦਾ ਨਾਂ ਪੰਕਜ, ਤੇ ਹੁਣ ਤਾਂ ਇਹ ਬਾਹਰ ਆ। ਬਹੁਤ ਜ਼ਿਆਦਾ ਜਿਗਰੀ ਆ। ਦੇਖੋ ਇੱਦਾਂ ਹੁੰਦਾ ਜੀ ਸਕੂਲ ਟਾਈਮ ਦੇ ਕੱਪੜੇ ਕੁਪੜੇ ਤਾਂ ਪਾ ਕੇ ਪਾਰਟੀ ਦੇ ਹੈ ਨਾ। ਆਹ ਬੂਟ ਦੇਖੋ, ਆਹ ਲੜ ਲੁੜ ਕੇ ਘਰ ਦੇ ਨੂੰ ਪਾਰਟੀ ਇਹਨਾਂ ਦਾ ਪਾਈ, ਲੜ ਲੁੜ ਕੇ ਘਰ ਦੇ ਨੂੰ ਨਾ ਕੱਪੜੇ ਇੱਦਾਂ ਦੇ ਲੈਂਦੇ ਹੁੰਦੇ ਸੀ। ਦੇਖੋ ਕਿੱਦਾਂ ਕਿੱਦਾਂ ਦਾ ਟਾਈਮ ਆ ਨਾ ਬੰਦੇ ਦੇ ਆਉਂਦਾ ਤੇ ਕਿੱਦਾਂ ਨਹੀਂ। ਜਿੱਦਾਂ ਤੁਸੀਂ ਦੇਖੀਆਂ ਨਾ ਫੋਟੋਆਂ, ਕਿੰਨੀਆਂ ਵਧੀਆ ਵਧੀਆ ਯਾਦਗਾਰਾਂ ਆ। ਇਹ ਉਹ ਟਾਈਮ ਦੀਆਂ ਆ ਜਦੋਂ ਬਚਪਨ ਸੀਗਾ ਤੇ ਫਿਰ ਜਵਾਨੀ ਆਈ ਆ, ਉਸ ਟਾਈਮ ਕਿੱਦਾਂ ਕਿੱਦਾਂ ਵੱਡੇ ਹੁੰਦੇ ਰਹੇ, ਉਦੋਂ ਉੱਦਾਂ ਦੀਆਂ ਯਾਦਗਾਰਾਂ ਫੋਟੋਆਂ ਖਿੱਚੀ ਗਏ। ਤੇ ਕੁਛ ਕੁਛ ਸਕੂਲ ਟਾਈਮ ਦੀਆਂ ਆ। ਆਹ ਸਕੈਟ ਵਾਲੀ ਤਾਂ ਮੈਨੂੰ ਚੇਤਾ ਹੀ ਨਹੀਂ ਸੀ ਆ ਵੀ ਤੁਹਾਡੇ ਨਾਲ ਆਪਾਂ ਉਹ ਵੀ ਦੇਖੀ ਅੱਜ ਇੱਦਾਂ। ਤੇ ਉਹ ਇੱਕ ਕਿੱਦਾਂ ਕਿੱਦਾਂ ਬੰਦੇ ਦੇ ਟਾਈਮ ਆਉਂਦਾ ਕਿੱਦਾਂ ਨਹੀਂ। ਤੇ ਉਹ ਵੀ ਕੋਈ ਟਾਈਮ ਸੀਗਾ ਜਦੋਂ ਇੱਦਾਂ ਬਹੁਤ ਕੋਈ ਟੈਨਸ਼ਨ ਨਹੀਂ ਸੀ ਹੁੰਦੀ, ਕੋਈ ਫਿਕਰ ਨਹੀਂ ਹੈਗਾ ਵੀ ਬਸ ਘਰਦਿਆਂ ਨੇ ਆਪੇ ਤਿਆਰ ਬਿਆਰ ਕਰਕੇ ਸਕੂਲੇ ਘੱਲ ਦੇਣਾ ਆ, ਕੋਈ ਕੱਪੜਿਆਂ ਦਾ ਨਹੀਂ, ਕੁਛ ਨਹੀਂ ਹੈਗਾ ਵੀ ਕੀ ਪਾਉਣਾ ਕੀ ਨਹੀਂ, ਤੇ ਕੁਛ ਨਹੀਂ ਸੀ। ਤੇ ਅੱਜ ਉਹ ਟੈਨਸ਼ਨਾਂ ਇੰਨੀਆਂ ਵਧੀਆ ਆ ਤੇ ਇੱਕ ਦੁੱਖ, ਉਦੋਂ ਕੁਛ ਇੱਦਾਂ ਦੀ ਗੱਲ ਹੀ ਨਹੀਂ ਸੀ। ਤੇ ਕਿੱਦਾਂ ਕਿੱਦਾਂ ਦਾ ਟਾਈਮ ਬੰਦੇ 'ਤੇ ਆਉਂਦਾ ਆ, ਚਲੋ ਠੀਕ ਆ, ਪਰ ਇਹ ਇੱਦਾਂ ਦੀਆਂ ਯਾਦਗਾਰਾਂ ਆ ਜਿਹੜੀਆਂ ਨਾ ਭੁੱਲਣ ਯੋਗ ਯਾਦਗਾਰਾਂ ਆ। ਤੇ ਬਾਕੀ ਚਲੋ ਠੀਕ ਹੈ ਜੀ, ਅਗਲੇ ਬਲੌਗ 'ਚ ਮੈਂ ਤੁਹਾਨੂੰ ਦਿਖਾਊਂਗਾ ਬਈ ਡਾਕਟਰ ਕੋਲ ਹਲੇ ਜਾਣਾ ਹੈ ਵੈਸੇ ਵੀ ਕੀ ਕਹਿੰਦਾ ਹੈ ਕੀ ਨਹੀਂ। ਉਸ ਤੋਂ ਪਹਿਲਾਂ ਮੈਂ ਟਰਾਈ ਕਰੂੰਗਾ ਜੇ ਮੇਰੇ ਤੋਂ ਜੇ ਲੱਤ 'ਤੇ ਖੜਾ ਹੋ ਹੋਇਆ ਤਾਂ। ਵੈਸੇ ਉਹਨਾਂ ਡਾਕਟਰ ਨੇ ਕਿਹਾ ਸੀਗਾ ਬਈ ਥੋੜ੍ਹੇ ਦਿਨਾਂ ਤੱਕ ਨਾ ਰੈਸਟ ਕਰੋ ਤੇ ਤੁਸੀਂ ਉਸ ਤੋਂ ਬਾਅਦ ਆਪਣਾ ਫੇਰ ਦੁਬਾਰਾ ਖੜੇ ਹੋ ਸਕਦੇ ਆ। ਤਾਂ ਮੈਂ ਟਰਾਈ ਕਰੂੰਗਾ ਬਈ ਕਿੱਦਾਂ ਮੇਰੇ ਤੋਂ ਥੋੜ੍ਹਾ ਜਿਹਾ ਦੋ ਚਾਰ ਕਦਮ ਅੱਗੇ ਤੁਰ ਹੋਊਗਾ ਜਾਂ ਕਿੱਦਾਂ ਹੈ ਨਾ, ਫਿਰ ਮੈਂ ਤੁਹਾਨੂੰ ਬਲੌਗ ਵਿੱਚ ਦਿਖਾਊਂਗਾ। ਮੈਂ ਟਰਾਈ ਕਰੂੰਗਾ ਇੱਕ ਦੋ ਦਿਨਾਂ ਤੱਕ ਮੈਂ ਕਰੂੰਗਾ। ਹਾਲੇ ਤਾਂ ਮੈਂ ਬੈੱਡ 'ਤੇ ਰੈਸਟ ਹੀ ਆ, ਕਿਉਂਕਿ ਟਾਂਕੇ ਟੂੰਕੇ ਲੱਗੇ ਆ ਨਾ, ਸਕੰਜਾ ਕੱਢਿਆ ਕਰਕੇ ਡਾਕਟਰ ਨੇ ਰੈਸਟ ਦੱਸੀ ਆ। ਆਪਾਂ ਵੀ ਡਾਕਟਰ ਤੋਂ ਬਾਹਰ ਹੋ ਕੇ ਕੁਛ ਕਰਨਾ ਨਹੀਂ ਚਾਹੁੰਦੇ ਹੈਗੇ। ਫਿਰ ਵੀ ਉਹ ਕਹਿੰਦਾ ਸੀਗਾ ਕੋਈ ਨਾ ਦੋ ਚਾਰ ਪੰਜ ਦਿਨਾਂ ਤੱਕ ਨਾ ਤੁਸੀਂ ਰੈਸਟ ਕਰੋ ਤੇ ਉਸ ਤੋਂ ਬਾਅਦ ਤੁਸੀਂ ਫਿਰ ਦੁਬਾਰਾ ਆਪਣਾ ਕੰਟੀਨਿਊ ਖੜੇ ਹੋ ਕੇ ਜਾਂ ਤੁਰਨਾ ਸ਼ੁਰੂ ਕਰ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਾਕੀ ਥੋੜ੍ਹੇ ਦਿਨਾਂ ਤੱਕ ਆਪਾਂ ਜਾਣਾ ਆ, ਉਹ ਜਿਹੜੇ ਆਪਣੇ ਟਾਂਕੇ ਲੱਗੇ ਆ ਨਾ ਜਿੱਥੋਂ ਸਕੰਜਾ ਕੱਢਿਆ ਆ, ਤੇ ਉਹ ਰਿਮੂਵ ਕਰ ਦੇਣਗੇ, ਕੱਢ ਦੇਣਗੇ ਸਾਰੇ। ਤੇ ਬਾਕੀ ਦੇਖਦੇ ਆ ਜੋ ਵੀ ਆ, ਜਿੱਦਾਂ ਵੀ ਹੋਊਗਾ ਤੁਹਾਨੂੰ ਮੈਂ ਦੱਸੂੰਗਾ ਜ਼ਰੂਰ ਅਗਲੇ ਬਲੌਗ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ।